ਇੱਕੋ ਅਰਦਾਸ ਤੇਰੇ ਪਾਸ ਹੈ, ਦਾਸ ਹਰ ਵੇਲੇ ਛੰਦ ਤੇਰੇ ਗਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਨੇ ਚੰਗੇ ਨੇ। ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜੀਆਂ, ਕੋਹਾਂ ਦੂਰ ਜਿਨ੍ਹਾਂ ਦੀ ਜ਼ਬਾਨੋਂ ਗੱਲਾਂ ਕੂੜੀਆਂ। ਝੂਠਿਆਂ ਦਾ ਸੰਗ ਕਦੇ ਹੋਵੇ ਨਾ, ਸੱਚ ਜੀਵਨ ਦਾ ਅੰਗ ਬਣ ਜਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।